ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਪੈਂਦੇ ਖਾਂ ਧੋਖਾ ਦੇ ਕੇ ਬਾਦਸ਼ਾਹ ਜਹਾਂਗੀਰ ਨੂੰ ਮਿਲਣ ਦੀ ਕੋਸ਼ਿਸ਼ ਵਿੱਚ ਸੀ, ਤਾਂ ਵਜ਼ੀਰ ਖਾਂ ਉਸ ਨੂੰ ਮਿਲਣ ਨਹੀਂ ਸੀ ਦਿੰਦਾ। ਜਦੋਂ ਪੈਂਦੇ ਖਾਂ ਲਾਹੌਰ ਜਾ ਕੇ ਬਾਦਸ਼ਾਹ ਨੂੰ ਮਿਲਣ ਦਾ ਯਤਨ ਕਰਨ ਲੱਗਾ ਤਾਂ ਵਜ਼ੀਰ ਖਾਂ ਨੂੰ ਵੀ ਇਸ ਗੱਲ ਦਾ ਪਤਾ ਲੱਗ ਗਿਆ ਕਿ ਪੈਂਦੇ ਖਾਂ ਨਮਕ ਹਰਾਮ ਹੋ ਕੇ ਗੁਰੂ ਜੀ ਦੇ ਵਿਰੁੱਧ ਬਾਦਸ਼ਾਹ ਪਾਸੋਂ ਮਦਦ ਲੈਣ ਆਇਆ ਹੈ। ਵਜ਼ੀਰ ਖਾਂ ਨੇ ਸਾਰੇ ਉਮਰਾਵਾਂ ਨੂੰ ਕਹਿ ਦਿੱਤਾ ਕਿ ਪੈਂਦੇ ਖਾਂ ਨੂੰ ਬਾਦਸ਼ਾਹ ਤੱਕ ਨਾ ਪਹੁੰਚਣ ਦੇਣਾ। ਪੈਂਦੇ ਖਾਂ ਇੱਕ ਮਹੀਨਾ ਭਰ ਉਮਰਾਵਾਂ ਨੂੰ ਲਾਲਚ ਦੇ ਕੇ ਬਾਦਸ਼ਾਹ ਨੂੰ ਮਿਲਣ ਦਾ ਯਤਨ ਕਰਦਾ ਰਿਹਾ, ਪਰ ਕਿਸੇ ਨੇ ਵੀ ਉਸ ਦੀ ਮਦਦ ਨਾ ਕੀਤੀ। ਇਸ ਸਮੇਂ ਵਿੱਚ ਕੁਤਬ ਖਾਂ ਸੂਬਾ ਜਲੰਧਰ ਵੀ ਲਾਹੌਰ ਪਹੁੰਚ ਗਿਆ। ਪੈਂਦੇ ਖਾਂ ਉਸ ਨੂੰ ਮਿਲ ਕੇ ਬੜਾ ਖੁਸ਼ ਹੋਇਆ ਅਤੇ ਦੱਸਿਆ ਕਿ ਅਜੇ ਤੱਕ ਬਾਦਸ਼ਾਹ ਨੇ ਸਾਨੂੰ ਮਿਲਣ ਦਾ ਸਮਾਂ ਨਹੀਂ ਦਿੱਤਾ। ਸਾਡਾ ਕੋਈ ਯਤਨ ਇਸ ਸਬੰਧ ਵਿੱਚ ਸਫਲ ਨਹੀਂ ਹੋਇਆ। ਕੁਤਬ ਖਾਂ ਨੇ ਕਿਹਾ, ਬਾਦਸ਼ਾਹ ਪਾਸ ਵਜ਼ੀਰ ਖਾਂ ਗੁਰੂ ਜੀ ਦਾ ਪੱਖੀ ਹੈ। ਉਸ ਨੇ ਤੇਰੀ ਗੱਲ ਬਾਦਸ਼ਾਹ ਨੂੰ ਸੁਣਨ ਨਹੀਂ ਦੇਣੀ, ਪਰ ਤੁਸੀਂ ਅੱਜ ਅੱਧੀ ਰਾਤ ਨੂੰ ਇੱਕ ਉੱਚੇ ਬਾਂਸ ਨਾਲ ਮੁਰਗੀ ਬੰਨ੍ਹ ਕੇ ਅਤੇ ਮਸ਼ਾਲਾਂ ਬਾਲ ਕੇ ਬਾਦਸ਼ਾਹ ਦੇ ਮਹਿਲਾਂ ਹੇਠਾਂ ਖੜ੍ਹੇ ਹੋ ਕੇ "ਹਜ਼ਰਤ ਪਾਸ ਪੁਕਾਰ ਹੈ, ਪੁਕਾਰ ਹੈ" ਉੱਚੀ ਉੱਚੀ ਕਹਿਣਾ। ਬਾਦਸ਼ਾਹ ਜਦ ਸੁਣੇਗਾ ਤਾਂ ਤੁਹਾਨੂੰ ਮਿਲਣ ਦਾ ਸਮਾਂ ਦੇ ਦੇਵੇਗਾ। ਪੈਂਦੇ ਖਾਂ ਨੇ ਜਦ ਰਾਤ ਸਮੇਂ ਆਪਣੇ ਸਾਰੇ ਆਦਮੀ ਨਾਲ ਲੈ ਕੇ ਬਾਦਸ਼ਾਹ ਦੇ ਮਹਿਲਾਂ ਹੇਠਾਂ ਇਸ ਤਰ੍ਹਾਂ ਹੀ ਰੌਲਾ ਪਾਇਆ ਤਾਂ ਬਾਦਸ਼ਾਹ ਨੇ ਆਪਣਾ ਇੱਕ ਨੌਕਰ ਹੇਠਾਂ ਭੇਜ ਕੇ ਪੁੱਛਿਆ, ਤੂੰ ਕੌਣ ਹੈ? ਪੈਂਦੇ ਖਾਂ ਨੇ ਦੱਸਿਆ, ਅਸੀਂ ਦੁਖੀ ਹਾਂ, ਹਜ਼ਰਤ ਪਾਸ ਪੁਕਾਰ ਕਰਨੀ ਚਾਹੁੰਦੇ ਹਾਂ, ਸਾਨੂੰ ਮਿਲਣ ਦਾ ਸਮਾਂ ਦਿੱਤਾ ਜਾਵੇ। ਬਾਦਸ਼ਾਹ ਨੇ ਕਿਹਾ, ਸਵੇਰੇ ਤੁਹਾਨੂੰ ਦਰਬਾਰ ਵਿੱਚ ਸਦਵਾ ਲਵਾਂਗੇ, ਹੁਣ ਜਾਓ ਆਰਾਮ ਕਰੋ। ਅਗਲੇ ਦਿਨ ਜਦ ਬਾਦਸ਼ਾਹ ਦਾ ਦਰਬਾਰ ਲੱਗ ਗਿਆ ਤਾਂ ਕੁਤਬ ਖਾਂ ਵੀ ਪੈਂਦੇ ਖਾਂ ਦੇ ਨਾਲ ਹੀ ਬਾਦਸ਼ਾਹ ਦਾ ਸੱਦਾ ਆਉਣ ਕਰਕੇ ਚਲਾ ਗਿਆ। ਕੁਤਬ ਖਾਂ ਨੇ ਦੱਸਿਆ, ਹਜ਼ਰਤ ਬਾਦਸ਼ਾਹ, ਪੈਂਦੇ ਖਾਂ ਪਠਾਣ ਇੱਕ ਨਾਮੀ ਸੂਰਮਾ ਹੈ। ਉਸ ਨਾਲ ਹਿੰਦੂਆਂ ਦੇ ਪੀਰ ਨੇ, ਜਿਹੜੇ ਅੱਜ ਕੱਲ੍ਹ ਕਰਤਾਰਪੁਰ ਵਿੱਚ ਰਹਿੰਦੇ ਹਨ, ਬਹੁਤ ਜਬਰੀ ਕੀਤੀ ਹੈ। ਉਹਨਾਂ ਦਾ ਮਾਲ ਮਤਾ ਖੋਹ ਕੇ ਉਸ ਨੂੰ ਬਹੁਤ ਮਾਰਿਆ ਹੈ। ਉਹ ਪੈਂਦੇ ਖਾਂ ਆਪ ਪਾਸ ਫਰਿਆਦੀ ਆਇਆ ਹੈ। ਕੁਤਬ ਖਾਂ ਦੀ ਗੱਲ ਸੁਣ ਕੇ ਬਾਦਸ਼ਾਹ ਨੇ ਵਜ਼ੀਰ ਖਾਂ ਵੱਲ ਵੇਖਿਆ। ਵਜ਼ੀਰ ਖਾਂ ਨੇ ਕਿਹਾ, ਹਜ਼ੂਰ ਕਹਿੰਦੇ ਹਨ ਕਿ 14ਵੀਂ ਸਦੀ ਵਿੱਚ ਦੁਨੀਆ ਦਗੇਬਾਜ਼ ਤੇ ਨਿਮਕ ਹਰਾਮ ਹੋ ਜਾਵੇਗੀ, ਪਰ ਇਹ ਗੱਲ ਹੁਣ ਇਸ ਸਦੀ ਵਿੱਚ ਹੀ ਹੋਣ ਲੱਗ ਪਈ ਹੈ। ਇਸ ਪੈਂਦੇ ਖਾਂ ਦੇ ਮਾਂ ਪਿਓ ਨਿੱਕੇ ਹੁੰਦੇ ਹੀ ਮਰ ਗਏ ਸਨ। ਇਹ ਇੱਕ ਬੇਆਸਰਾ ਤੇ ਨਿਆਸਰਾ ਯਤੀਮ ਹੋ ਕੇ ਰੁਲਦਾ ਫਿਰਦਾ ਸੀ। ਕੋਈ ਇਸ ਦੀ ਬਾਤ ਨਹੀਂ ਸੀ ਪੁੱਛਦਾ। ਗੁਰੂ ਪਾਤਸ਼ਾਹ ਜੀ ਨੂੰ ਇਸ ਉੱਤੇ ਦਇਆ ਆ ਗਈ। ਉਹਨਾਂ ਨੇ ਇਸ ਨੂੰ ਪੁੱਤਰਾਂ ਵਾਂਗੂ ਪਾਲ ਪਲੋਸ ਕੇ ਜਵਾਨ ਕੀਤਾ। ਇਸ ਦਾ ਵਿਆਹ ਕਰਕੇ ਰਹਿਣ ਵਾਸਤੇ ਘਰ ਬਣਵਾ ਦਿੱਤਾ ਅਤੇ ਘਰ ਬੈਠੇ ਨੂੰ ਰੋਜ਼ੀਨਾ ਦਿੰਦੇ ਰਹੇ। ਗੁਰੂ ਜੀ ਦੇ ਕੀਤੇ ਹੋਏ ਇਤਨੇ ਅਹਿਸਾਨ ਭੁੱਲ ਕੇ ਇਹ ਇੱਕ ਬਾਜ ਤੋਂ ਬੇਈਮਾਨ ਹੋ ਕੇ ਨਿਮਕ ਹਰਾਮ ਬਣ ਗਿਆ ਅਤੇ ਉਹਨਾਂ ਦੇ ਵਿਰੁੱਧ ਹੋ ਕੇ ਹੁਣ ਹਜ਼ੂਰ ਪਾਸ ਫਰਿਆਦੀ ਹੋ ਕੇ ਆਇਆ ਹੈ। ਇਹ ਧੋਖੇਬਾਜ਼ ਬੜਾ ਹੀ ਅਹਿਸਾਨ ਫਰਾਮੋਸ਼ ਨਿਕਲਿਆ। ਇਸ ਵੀਡੀਓ ਦਾ ਅਗਲਾ ਭਾਗ ਆਪ ਜੀ ਨੂੰ ਅਗਲੀ ਵੀਡੀਓ ਵਿੱਚ ਸਰਵਣ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।